ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸੱਤ ਵੱਜ ਚੁੱਕੇ ਹੋਣਗੇ, ਸੱਤ ਤੋਂ ਉੱਤੇ ਹੋ ਗਿਆ ਹੁਣ ਟਾਈਮ। ਆ ਸਾਨੂੰ ਗੁਰਦੁਆਰਾ ਸਾਹਿਬ ਟਾਈਮ ਲੱਗ ਗਿਆ ਕਿਉਂਕਿ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ, ਫਿਰ ਸਹਿਜ ਪਾਠ ਪ੍ਰਕਾਸ਼ ਹੋਣ ਲੱਗ ਗਿਆ ਤੇ ਬਸ ਟਾਈਮ ਲੱਗ ਗਿਆ। ਤੇ ਆ ਕੇ ਫਟਾਫਟ ਚਾਹ ਪੀ ਕੇ ਲੱਗਦੇ ਕਰਦੇ ਹਾਂ ਜੀ ਆਪਣੇ ਕੰਮ। ਤੇ ਅੱਜ ਅਸੀਂ ਕੁਛ ਘਰੋਂ ਹੀ ਲੇਟ ਹੋ ਗਏ ਤੇ ਕਿਉਂਕਿ ਮੈਂ ਤਾਂ ਚੋ ਕੇ ਠਾਏ ਨੇ ਸਰਦਾਰ ਜੀ। ਬੀਬੀ ਜਦੋਂ ਇੱਧਰਲੇ ਗੁਰਦੁਆਰੇ ਗਈ, ਠਾ ਕੇ ਕਹਿੰਦੇ ਮੈਨੂੰ ਦੁਬਾਰੇ ਨੀਂਦ ਆ ਗਈ। ਸਵੇਰੇ ਸਵੇਰੇ ਅੰਮ੍ਰਿਤ ਵੇਲੇ ਹਨਾ, ਫਿਰ ਨੀਂਦ ਵੀ ਦਬਦੀ ਹੈਗੀ। ਤੇ ਫਿਰ ਤਾਂ ਚਲ ਮੈਂ ਠਾ ਲਿਆ ਕਰੂੰਗੀ ਜਦੋਂ ਹਨਾ ਦੂਜੀ ਮੱਝ ਸੂ ਪਈ। ਹਜੇ ਦੋ ਦੀ ਧਾਰਾਂ ਨੇਗੀਆਂ ਤੇ ਜਦੋਂ ਤੀਜੀ ਮੱਝ ਸੂ ਪਈ ਫਿਰ ਇਹਨੂੰ ਮੈਂ ਠਾ ਲਿਆ ਕਰੂੰ, ਇਹਨਾਂ ਨੂੰ ਮੈਂ ਠਾ ਲਿਆ ਕਰੂੰਗੀ, ਕਿਉਂਕਿ ਫਿਰ ਮੇਰੇ ਨਾਲ ਇੱਕ ਮੱਝ ਦੀ ਧਾਰ ਚਵਾ ਕੇ ਫਿਰ ਅਸੀਂ ਸੁਨੇਹਾ ਜਾ ਕੇ ਸੁਖਮਨ ਹੋਰਾਂ ਦੇ ਸਕੂਲ ਆਉਂਦਿਆਂ ਨੂੰ ਸਕੂਲੋਂ ਆਉਂਦਿਆਂ ਨੂੰ ਟਾਈਮ ਨਾਲ ਵਾਪਸ ਆ ਜਾਇਆ ਕਰਾਂਗੇ। ਵਾਹਿਗੁਰੂ ਬੁਲਾਵੇ ਆਪਾਂ ਜਾਈਏ ਹਨਾ, ਤੇ ਆਪਾਂ ਕੌਣ ਆ ਜੀ ਜਾਣ ਵਾਲੇ? ਜੇ ਆਪਾਂ ਨੂੰ ਵਾਹਿਗੁਰੂ ਬੁਲਾਉਂਦਾ ਤਾਂ ਆਪਾਂ ਹਿੰਮਤ ਕਰਦੇ ਹਾਂ, ਉਪਰਾਲਾ ਬਖਸ਼ਦਾ ਵਾਹਿਗੁਰੂ ਵੀ ਉੱਠੋ ਹਨਾ। ਤੇ ਚਲੋ ਜੀ ਆਪਾਂ ਕਰ ਦਿਆਂਗੇ ਹੁਣ ਕੰਮ, ਕੰਮ ਕਰਕੇ। ਤੇ ਅੱਜ ਹੈਗਾ ਗਾ ਐਤਵਾਰ, ਐਤਵਾਰ ਨੂੰ ਚੁਪਹਿਰਾ ਸਾਹਿਬ ਸ਼ੁਰੂ ਹੋਣਗੇ ਬਾਹਰਲੇ ਗੁਰਦੁਆਰਾ ਸਾਹਿਬ। ਚਾਰੇ ਪਿੰਡਾਂ ਦੀ ਸੰਗਤ ਉੱਥੇ ਪਹੁੰਚਿਆ ਕਰੂ ਚੁਪਹਿਰਾ ਸਾਹਿਬ ਕਰਨ। ਇਹ ਚਾਰੇ ਦਾਦੀ ਪੋਤੀ ਜਾਣਗੇ, ਇਹਨਾਂ ਨੂੰ ਕੋਈ ਛੱਡਿਆ ਆਊ ਚਾਹੇ ਗੱਡੀ 'ਚ। ਊਂ ਤੁਰ ਕੇ ਕਾਫੀ ਦੂਰ ਹੈਗਾ, ਫਿਰ ਲੇਟ ਹੋ ਜਾਣਗੀਆਂ, ਦਸ ਵਜੇ ਸ਼ੁਰੂ ਹੋਊਗਾ, ਉਦੋਂ ਨੂੰ ਇਹ ਨਹਾ ਲੈਣਗੀਆਂ ਤੇ ਜਿਹੜਾ ਜਿੰਨਾ ਕੁ ਕੰਮ ਹੋ ਗਿਆ ਕਰਾ ਦੇਣਗੀਆਂ। ਮੈਂ ਕਹਿੰਦੀ ਕੰਮ ਨਹੀਂ ਹੋ ਉਦੋਂ ਨੂੰ ਮੈਂ ਜਿਹੜੇ ਕਰ ਹੋਣਗੇ ਕਰ ਲਿਓ, ਦੂਜੇ ਭਾਈ ਛੱਡ ਦਿਓ, ਮੈਂ ਹੈਗੀ ਆ ਹਨਾ। ਇਹ ਨਹੀਂ ਹੁੰਦਾ ਵੀ ਇੱਕ ਨੇ ਜਾਣਾ ਵੀ ਆਪਦਾ ਕੰਮ ਕਰਕੇ ਹੀ ਜਾਣਾ, ਛੱਡ ਵੀ ਸਕਦਾ ਗਾ ਅਗਲਾ ਹਨਾ। ਤੇ ਜਿਉਂ ਜਿਉਂ ਸਿਆਲ ਚੜ੍ਹਦਾ ਜਿਉਂ ਜਿਉਂ ਭਰਿੰਡੀਆਂ ਬਹੁਤ ਲੱਗਦੀਆਂ ਨੇ। ਆ ਇੰਨੇ ਕੁ ਬੂਟਿਆਂ 'ਚ ਸਾਨੂੰ ਥੋੜ੍ਹੇ ਜਿਹੇ ਦਿਨਾਂ ਬਾਅਦ ਲਿਫਾਫੇ 'ਚ ਪਾ ਲੈਣੇ ਹੈਗੇ, ਫੇਰ ਹੋ ਜਾਂਦੀਆਂ ਨੇ। ਹਾਂ, ਚਾਰ ਕੁ ਬੂਟੇ ਨੇ, ਬਹੁਤ ਹੋ ਜਾਂਦੀਆਂ ਨੇ। ਤੋੜਨ ਵਾਲੀਆਂ ਤੇ ਕੱਲ੍ਹ ਹੀ ਸੀ, ਬਸ ਕੱਲ੍ਹ ਮੇਰੇ ਯਾਦ ਨਹੀਂ ਆਈਆਂ, ਦੋ ਵਾਰੀ ਤੋੜਦੀ ਤੋੜਦੀ ਰਹੇਗੀ। ਹੁਣ ਹੱਥ 'ਚ ਵੱਧ ਹੋ ਗਈਆਂ, ਧਰ ਕੇ ਤੋੜ ਲੈਣੇ ਹੈਗੇ। ਤੇ ਸਬਜ਼ੀਆਂ ਕਿਹੜਾ ਲੈਣ ਦੀਆਂ, ਬਹੁਤ ਮਹਿੰਗੀਆਂ ਹੋ ਗਈਆਂ ਸਬਜ਼ੀਆਂ ਵੀ, ਸਬਜ਼ੀਆਂ ਵੀ ਬਹੁਤ ਮਹਿੰਗੀਆਂ ਹੋ ਚੁੱਕੀਆਂ ਨੇ, ਹੈ ਵੀ ਨਹੀਂ ਕਾਸੇ ਦੀਆਂ। ਹੁਣ ਉਹੀ ਗੱਲ ਆ, ਰੁੱਤ ਰੁੱਤ ਸਿਰ ਸਬਜ਼ੀ ਵਧੀਆ ਲੱਗਦੀ ਆ ਹਨਾ। ਬੈਂਗਣੀ ਵੀ ਲੱਗੀ ਪਈ ਆ, ਹੋ ਲੱਗੀ ਪਈ ਆ।
ਬੈਂਗਣੀ ਵੀ ਲੱਗੀ ਪਈ ਹੈਗੀ। ਹੁਣ ਤਾਂ ਮਤਲਬ ਬੈਂਗਣੀ ਨੂੰ ਡੰਗ ਟਪਾਊਗੀ। ਪਰਸੋਂ ਵੀ ਤੋੜੀ ਸੀ, ਵਾਹਵਾ ਹੋ ਗਈਆਂ ਭਿੰਡੀਆਂ, ਇੰਨੀਆਂ ਸਾਰੀਆਂ ਫਰਿੱਜ 'ਚ ਪਈਆਂ ਨੇਗੀਆਂ। ਸੁਖਮਨ ਹੋਰਾਂ ਦਾ ਸਕੂਲ ਦਾ ਡੰਗ ਲੈ ਜਾਂਦਾ ਹੈਗਾ, ਆਪ ਵੀ ਖਾ ਲਈਦਾ ਹਨਾ, ਖਾ ਲਈਦੀ ਹੈ ਸਬਜ਼ੀ ਬਣਾ ਕੇ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ। ਹਾਂ, ਬਾਹਰਲਾ ਵਿਹੜਾ ਰਹਿੰਦਾ ਮੇਰਾ ਸੰਭਰਨ ਵਾਲਾ, ਆਪਾਂ ਸੰਭਰ ਦੀਏ ਸਾਰੇ। ਇਧਰੋਂ ਤਾਂ ਸੰਭਰ ਨਾ ਦਿੱਤਾ ਹੋਵੇ, ਸਾਫ ਜਿਹਾ ਲੱਗਦਾ। ਆਹ ਰਹਿ ਗਿਆ ਕੱਚਾ ਵਿਹੜਾ ਤੇ ਆਪੇ ਸੰਭਰਦਾ ਨੇ। ਬੀਬੀ, ਆ ਇੱਧਰਲਾ ਕਮਰਾ ਸੰਭਰਤਾ। ਠੀਕ ਆ, ਚੱਲ ਠੀਕ ਆ, ਵਧੀਆ। ਚਲੋ ਜੀ, ਮਿਲਦੇ ਆ ਫਿਰ। ਲੋ ਜੀ, ਇਹ ਟਾਈਮ ਹੈਗਾ ਹੁਣ ਦੁਪਹਿਰਾ ਹੋ ਗਿਆ, ਦੋ ਵੱਜਣ ਵਾਲੇ ਨੇ, ਪੌਣੇ ਦੋ ਹੋ ਗਏ ਨੇ ਤੇ ਸਰਦਾਰ ਜੀ ਗਏ ਹੋਏ ਨੇ ਜੀ ਖੇਤ, ਤੇ ਕਿਉਂਕਿ ਅੱਜ ਸਪਰੇਅ ਵਾਲਿਆਂ ਨੇ ਆਉਣਾ ਸੀਗਾ, ਆਏ ਨਹੀਂ ਹੋਣੇ। ਜਿਹੜੇ ਚਾਹ ਪਾਣੀ ਨਹੀਂ ਮੰਗਾਇਆ, ਆ ਆ ਗਏ। ਮੈਂ ਹੁਣ ਬੁਲਾਉ, ਆ ਗਏ ਸਪਰੇਅ ਵਾਲੇ?
ਨਾ, ਆਏ ਨਹੀਂ।
ਆਏ ਨਹੀਂ, ਫਿਰ ਪਿਛਲੇ ਪਹਿਰ ਆਉਣਗੇ ਹਨਾ।
ਕੀ ਪਤਾ ਹੈ ਕਿੰਨਾ ਚਿਰ ਨੂੰ।
ਟਾਈਮ ਨਹੀਂ ਵੀ ਲੱਗ ਸਕਦਾ ਜੀ, ਕਿਉਂਕਿ ਹਨਾ ਹੁਣ ਸਪਰੇਹਾਂ ਦਾ ਜ਼ੋਰ ਹੈਗਾ ਹਨਾ, ਤੇ ਤਾਂ ਕਰਕੇ ਫਿਰ ਮੈਂ ਆਪਣੀ ਦੋਨਾਂ ਦੀ ਬਣਾ ਲਾਂ ਚਾਹ।
ਹੂੰ।
ਤੇ ਮੈਂ ਤਾਂ ਦਾਲ ਧਰਨ ਲਾ ਦਿੱਤੀ, ਮੈਂ ਕਿਹਾ ਉਹਨਾਂ ਦੇ ਆਇਆਂ ਤੋਂ ਹੀ ਬਣਾਉ ਸਾਰੇ। ਅੱਜ ਮੈਂ ਕੱਲੀ ਆ ਸਵੇਰ ਦੀ, ਸਾਰੇ ਦਸ ਵਜੇ ਦੇ ਗਏ ਹੋਏ ਨੇ ਘਰੋਂ। ਗੁਰਮਨ, ਸੁਖਮਨ, ਬੀਬੀ, ਸਰਦਾਰ ਜੀ। ਮਤਲਬ ਭੋਗ ਪੈ ਗਿਆ, ਹੁਕਮਨਾਮਾ ਲੈ ਲਿਆ ਹਨਾ,
ਲੱਗਦਾ ਹੈ।
ਲੱਗਦਾ ਵੀ ਹੁਕਮਨਾਮਾ ਲੈ ਲਿਆ। ਅੱਜ ਬਾਜ ਘੱਟ ਆ ਰਹੀ ਹੈਗੀ ਬਾਹਰਲੇ ਗੁਰਦੁਆਰਿਓਂ। ਤੇ ਅੱਜ ਹੈਗਾ ਜੀ ਚੁਪਹਿਰਾ ਸਾਹਿਬ ਉੱਥੇ, ਤੇ ਜਿਹੜੀਆਂ ਭੈਣਾਂ ਨੇ ਉਪਰਾਲਾ ਕੀਤਾ ਹੈਗਾ ਹਨਾ, ਚਾਰੇ ਪਿੰਡਾਂ ਦੀ ਸੰਗਤ ਨੇ ਉੱਥੇ ਪਹੁੰਚੀਆਂ ਨੇਗੀਆਂ ਤੇ ਚੁਪਹਿਰਾ ਸਾਹਿਬ ਵੀਰ ਭਾਈ ਬੱਚੇ ਅੱਗੇ ਘਰੇ ਕਰ ਲੈਂਦੀਆਂ ਹੁੰਦੀਆਂ, ਤੇ ਅੱਜ ਉੱਥੇ ਕੀਤਾ ਹੈਗਾ ਗੁਰਦੁਆਰਾ ਸਾਹਿਬ ਹੋਣ ਲੱਗ ਗਿਆ ਬਾਹਰਲੇ ਗੁਰਦੁਆਰੇ। ਤੇ ਬਸ ਆਹ ਅੱਧਾ ਕੱਪ ਪਾਣੀ ਦਾ ਪਾਇਆ, ਅੱਧਾ ਇੱਕ ਇੱਕ ਭਰ ਕੇ ਦੁੱਧ ਦਾ ਪੈ ਜੂ, ਜੇ ਉਹ ਆ ਗਏ ਉਹਨਾਂ ਨੂੰ ਵੀ ਸਰ ਜੂ। ਪਤਾ ਨਹੀਂ ਕੀ ਗੱਲ, ਸਾਡੇ ਤਾਂ ਕੁਝ ਖਾਣ ਪੀਣ ਵਾਲੀ ਚੀਜ਼ ਹੀ ਨਹੀਂ ਲੱਗਦੀ, ਬਣਾ ਤਾਂ ਲੈਂਦੇ ਆ, ਸਾਰੀ ਚੀਜ਼ ਡੋਲਣੀ ਪੈਂਦੀ ਹੈਗੀ। ਬਸ ਘੁੱਟ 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 ਮੂੰਹ ਜਿਹਾ ਗਿੱਲਾ ਕਰਦੇ ਨੇ। ਹੁਣ ਮੈਂ ਜਮੀਂ ਥੋੜ੍ਹੀ ਜਿਹੀ ਚਾਹ ਬਣਾਉਣੀ ਹੈਗੀ। ਆਹ ਚਾਹ ਦੇ ਡੱਬੇ 'ਚ ਫੇਰ ਪਾਉਂ ਚਾਹ, ਗੰਦਾ ਹੋਇਆ ਪਿਆ, ਧੋਣੀ। ਚਾਹ ਮੁੱਕ ਗਈ ਚ ਉਧਰੋਂ ਅੰਦਰੋਂ ਪਾਉਣ ਵਾਲੀ ਹੈ। ਖੰਡ ਵੀ ਪਾਉਣ ਵਾਲੀ ਆ, ਗੁੜ ਨਾ ਥੋੜਾ ਜਿਹਾ ਰਹਿ ਗਿਆ, ਉਹ ਚਿੱਟਾ ਜਿਹਾ ਚਿੱਟੀ ਚਿੱਟੀ ਉੱਲੀ ਜਿਹੀ ਪੈ ਗਈ ਗੁੜ ਤੇ। ਥੋੜਾ ਜਿਹਾ ਕਿਲੋ ਕੀ ਦੋ ਕੁ ਕਿਲੋ ਰਹਿੰਦਾ ਸੀਗਾ ਤੇ ਉਹ ਮੈਂ ਪਾਉਣੋਂ ਹਟ ਗਈ ਚਾਹ। ਹੁਣ ਕੱਲ੍ਹ ਦੀ ਖੰਡ ਦੀ ਵੀ ਬਣਦੀ ਹੈ। ਹੁਣ ਬਸ ਢੱਡਰੀ ਗਏ ਫਿਰ ਲਿਆਵਾਂਗੇ, ਉਹ ਜਿਹੜਾ ਥੋੜਾ ਜਿਹਾ ਰਹਿ ਗਿਆ ਮੱਝ ਸੂਣ ਵਾਲੀ ਉਹਨੂੰ ਪਾਇਆ ਜਾਊਗਾ।
ਗੁੜ। ਤੇ ਨਾ ਤਾਂ ਕੋਈ ਅੱਜ ਸਬਜ਼ੀ ਵਾਲਾ ਆਇਆ ਹੈਗਾ, ਫਿਰ ਕਾਹਦੀ ਬਣਾਵਾਂ ਮੈਂ ਸਬਜ਼ੀ? ਆਇਆ ਹੀ ਨਹੀਂ, ਨਾ ਤੇ ਜੱਗੀ ਆਇਆ ਨਾ ਕੋਈ ਹੋਰ ਆਇਆਗਾ। ਸੁੱਕੀ ਸੁੱਕੀ ਦਾਲ ਦੂਲ ਧਰੀ ਹੈ ਫਿਰ। ਮੂੰਗੀ ਤਰ੍ਹਾਂ ਕਾਲੂ ਮੂੰਗੀ ਮਾਸਰੀ ਆ, ਇੱਕ ਹਰੀ ਮੂੰਗੀ ਆ, ਇੱਕ ਘਰੇ ਆਲੂ ਨੇ। ਕੀ ਬਣਾ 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 ਮੈਂ ਫਿਰ ਕਹੂੰਗੀ ਆ ਨਹੀਂ ਖਾਂਦੇ, ਆ ਨਹੀਂ ਖਾਂਦੇ। ਢੱਡਰੀਆਂ ਤੋਂ ਲਿਆ ਦੋ ਸਬਜ਼ੀ।
ਹਾਂ।
ਢੱਡਰੀਆਂ ਤੋਂ।
ਕਿਉਂ?
ਹੋਰ ਫਿਰ ਆਇਆ ਨਹੀਂ ਕੋਈ ਸਬਜ਼ੀ ਵਾਲਾ, ਦਾਲਾਂ ਨੇ ਘਰੇ ਤਾਂ ਸੁੱਕੀਆਂ ਜਾਂ ਆਲੂ ਨੇ, ਬੜੀਆਂ ਬੁੜੀਆਂ ਵੀ ਖਤਮ ਹੋ ਗਈਆਂ। ਲੋ ਜੀ, ਆਪਾਂ ਚਾਹ ਧਰਿਆ ਏ, ਉਹਨਾਂ ਨੂੰ ਆ ਜਾਣ ਦੋ ਤੇ ਫਿਰ ਕਰ ਦਿਆਂਗੇ, ਨਹੀਂ ਤਾਂ ਮੂੰਗੀ ਸਾਬਤ ਮੂੰਗੀ ਧਰ ਦੇ, ਨਹੀਂ ਜੇ ਸਰਦਾਰ ਜੀ ਦਾ ਮੂਡ ਬਣਿਆ ਫਿਰ ਢੱਡਰੀਆਂ ਵਗ ਜਾਣਗੇ। ਲੋ ਜੀ, ਆਪਾਂ ਦੁੱਧ ਬਾਅਦ ਵਾਲੇ ਬਦਲਦੇ ਆ ਭਾਂਡੇ, ਹੁਣ ਲਾਉਣੇ ਆ ਮਲਿਆਈ ਮਲੂਈ ਤੇ ਮੱਝਾਂ ਬੰਨਿਆ ਏ, ਉਹਨਾਂ ਨੂੰ ਜੋ ਵੀ ਉਹਦੀ ਇਹਨਾਂ ਦੀ ਫੀਡ ਵਗੈਰਾ ਸੀ ਉਹ ਚਾਰਿਆ ਏ। ਇੱਧਰ ਦਾਲ ਧਰੀ ਹੋਈ ਆਪਣੀ ਮੂੰਗੀ ਦੀ, ਸਾਬਤ ਮੂੰਗੀ ਦੋ ਵਜੇ ਦੀ ਧਰੀ ਹੋਈ ਆ, ਸਲੋ ਕਰਕੇ ਧਰੀ ਹੋਈ ਆ, ਹਾਰੇ ਵਾਂਗੂ ਰਹਿੰਦੀ ਆ ਦਾਲ, ਖਾਣ ਵੇਲੇ ਨੂੰ ਬਣ ਜੂਗੀ। ਤੜਕਾ ਲਾ ਲਾਂਗੇ। ਅਦਰਕ ਪਿਆਜ਼ ਆ ਚੀਰਿਆ ਪਿਆ, ਅਦਰਕ ਰਹਿੰਦਾ ਚੀਰਨ ਵਾਲਾ, ਪਿਆਜ਼ ਤੇ ਲਸਣ ਛਿੱਲ ਲਿਆ, ਚੀਰ ਲਿਆ। ਗੱਲਾਂ ਕਰ ਲੀਆਂ ਮਾਂ ਨਾਲ, ਭਰਜਾਈ ਨਾਲ, ਭਤੀਜੇ ਨਾਲ, ਭਾਈ ਨਾਲ, ਭਤੀਜੀ ਨਾਲ, ਸਾਰੇ ਪਰਿਵਾਰ ਨਾਲ। ਘੰਟਾ ਲੱਗ ਗਿਆ ਹੋਣਾ, ਸਾਰੇ ਪਰਿਵਾਰ ਨਾਲ ਗੱਲਾਂ ਹੋ ਗਈਆਂ। ਤੇ ਹੁਣ ਚਾਰ ਦਿਨ ਲੋੜ ਨਹੀਂ, ਪੰਜ ਦਿਨ ਤਾਂ ਆ ਜਾਂਦੇ ਨੇ, ਨਹੀਂ ਕੋਈ ਆ ਜੀ ਗੇੜਾ ਮਾਰ ਘਰ ਜੇ ਠੰਡ ਪੈ ਜਾਂਦੀ ਹੈ ਭੈਣ ਭਾਈ ਨੂੰ ਮਿਲ ਕੇ ਗੱਲਾਂ ਕਰਕੇ ਮਾਂ ਪਿਓ ਨਾਲ ਹਨਾ। ਮਾਂ ਪਿਓ ਸਦਾ ਹੀ ਰਹਿੰਦੇ, ਭਾਈ ਭਰਜਾਈ ਫਿਰ ਮਾਂ ਪਿਓ ਤੋਂ ਬਾਅਦ ਮਾਂ ਪਿਓ ਉਹੀ ਮਾਂ ਪਿਓ ਬਣ ਜਾਂਦੇ ਨੇ ਹਨਾ। ਉਸ ਦੁੱਧ ਪਹਿਲਾਂ ਪਿਆ ਤੀ ਇਹ ਚ। ਨਹੀਂ, ਅੱਜ ਮੈਂ ਵਿਹਲੀ ਪਈ ਰਹੀ ਹਾਂ, ਦਿਨ ਨੀ ਨਿਕਲਿਆ, ਕਿਉਂ ਯਾਦ ਹੀ ਨਹੀਂ ਰਿਹਾ ਮੇਰੇ ਬਣਾਉਣ ਨਾਲ। ਅਸੀਂ ਮਾਈਆਂ ਦੇ ਕੇ ਆਉਂਦੀਆਂ ਨੇਗੀਆਂ ਹਜੇ ਹਨਾ, ਐ ਨਹੀਂ ਪਤਾ ਕਿੱਦੇ ਜਾਣਾ ਹੈਗਾ। ਹੋਰ ਭਾਂਡਾ ਲਿਆਵਾਂ, ਇਹਦੇ ਚ ਕੱਟ ਲਾਂ।
ਪੋਚੇ ਨੂੰ ਥਾਂ ਵਧਾ ਲਿਆ। ਚਲੋ ਜੀ, ਪਾ ਕਰ ਵਧਾ ਲਿਆ ਮੈਂ ਤਾਂ। ਪੋਚਾ ਪੋਚਾ ਲਾਵਾਂ ਤੇ ਮਲਿਆਈ ਲਾ ਕੇ ਫਿਰ ਮਿਲਦੇ ਆਂ। ਮੇਰੇ ਮੈਸਾਂ ਵਾਲਾ ਕੰਮ ਹੋ ਜਾਊਗਾ। ਦੋ ਜਣੇ ਨੇ।
ਹੂੰ। ਦੋ।
ਲੋ ਜੀ, ਦੋ ਜਣੇ ਸਪਰੇਅ ਵਾਲੇ ਆ ਗਏ ਆਪਣੇ, ਹੁਣ ਆਏ ਨੇਗੇ ਚਾਰ ਵਜੇ ਤੇ ਆਪਾਂ ਕਰਦੇ ਆ ਸਪਰੇਅ। ਭੈਣਾਂ ਕਹਿਣਗੇ ਤੁਹਾਡੇ ਪੈਰ ਨੰਗੇ ਨੇ। ਆਪਾਂ ਘਰ ਦੇ ਬਰਕਤਾਂ ਵਾਸਤੇ ਗੱਲਾਂ ਕਰਾਂਗੇ ਖੁਦ। ਤੇ ਜੇ ਕਹਿੰਦੇ ਹੁੰਦੇ ਨੇ ਹਨਾ ਵੀ ਹਨਾ ਬਾਣੀ ਪੜ੍ਹਨ ਵਾਲੀ ਕਹਿੰਦੇ ਨੇਗੇ, ਆਪਾਂ ਤਾਂ ਸੁਣੀ ਸੁਣਾਈ ਗੱਲ ਕਰ ਦਿਆਂਗੇ। ਜੇ ਕਹਿੰਦੇ ਵੀ ਘਰ ਦੇ ਵਿੱਚ ਬਰਕਤ ਚਾਹੁੰਦੇ ਆਂਗੇ ਆਪਾਂ, ਹਰ ਚੀਜ਼ ਜਦੋਂ ਵੀ ਆਪਾਂ ਕੋਈ ਸ਼ੈ ਲਿਆਉਣੀ ਹੈ ਜਾਂ ਕੋਈ ਰਸੋਈ 'ਚ ਧਰਨੀ ਹੈ, ਅਰਦਾਸ ਕਰਕੇ ਧਰੋ, ਵਾਹਿਗੁਰੂ ਵੀ ਸਾਡੀ ਆਹ ਚੀਜ਼ 'ਚ ਬਰਕਤਾਂ ਪਾਈ ਵਾਹਿਗੁਰੂ। ਤੇ ਤੜਕਾ ਲਾਉਣਾ ਹੁਣ ਆਪਾਂ ਜੀ। ਇੱਧਰ ਤੇਲ ਧਰਿਆ, ਇੱਧਰ ਚਾਹ ਧਰੀ ਹੈ, ਮੈਂ ਦਾਲ ਦਾਲ ਬਣ ਜੂਗੀ। ਕਿਉਂਕਿ ਫਿਰ ਮੈਂ ਮੱਝਾਂ ਟਾਈਮ ਦੇ ਸਪਰੇਅ ਵਾਲੇ ਲੇਟ ਹੋ ਗਏ। ਪਹਿਲਾਂ ਐਂ ਸੀ ਵੀ ਦੁਪਹਿਰ ਦੀ ਰੋਟੀ ਜਾਊ, ਹੁਣ ਫਿਰ ਚਾਹ ਕਾ ਪੀ ਕੇ ਖਾ ਆਏ ਹੋਣਗੇ ਰੋਟੀ। ਸਾਰੇ ਗਾਲਾਂ ਮਾਰਦੇ ਨੇ ਫਿਰ ਹਨਾ, ਚਾਹ ਤਾਂ ਕੰਮ ਕਰਦੇ ਨੂੰ ਜੀ ਕਰਦਾ ਹੀ ਹੈ। ਤੇ ਕਹਿੰਦੇ ਹੁੰਦੇ ਨੇ ਇੱਕ ਤਾਂ ਜੂਠ ਸਿੱਖ ਨੂੰ, ਇੱਕ ਝੂਠ ਹਨਾ, ਦੋ ਚੀਜ਼ਾਂ ਬਰਕਤਾਂ ਨਹੀਂ ਪੈਣ ਦਿੰਦੀਆਂ। ਤੇ ਇੱਕ ਤਾਂ ਰਸੋਈ 'ਚ ਜੂਠੇ ਭਾਂਡੇ ਨਾ ਛੱਡੋ ਜਮਾਂ ਵੀ ਰਾਤ ਨੂੰ ਸੌਣ ਵੇਲੇ। ਇੱਕ ਰਸੋਈ 'ਚ ਜਿਵੇਂ ਆਪਾਂ ਕਹਿੰਦੇ ਨੇ ਰੋਟੀ ਪਕਾ ਕੇ ਚੱਕਲੇ ਵਾਲੀ ਥਾਵੇਂ ਪੜੇਥਣ ਕਹਿੰਦੇ ਨੇ, ਧੂੜਾ ਕਹਿ ਦਿੰਦੇ ਨੇ ਬਾਹਲੇ ਹਨਾ, ਉਹ ਸੈਲਫ, ਗੈਸ, ਜੂਠਾ ਭਾਂਡਾ, ਸਾਰੀਆਂ ਚੀਜ਼ਾਂ ਸੈੱਟ ਕਰਕੇ ਧਰੋ। ਤੇ ਇੱਕ ਰਸੋਈ 'ਚ ਕਹਿੰਦੇ ਚੱਪਲ ਨਾ, ਉਹ ਚੱਪਲ ਤਾਂ ਸਾਡੇ ਆਊ ਜਾਂਦੀ ਹੈਗੀ, ਪਰ ਸਾਡਾ ਸੁਭਾਅ ਸੱਸ ਨੂੰਹਾਂ ਦਾ ਹੈਗਾ, ਭਾਂਡਾ ਅਸੀਂ ਕੋਈ ਜੂਠਾ ਨਹੀਂ ਸਾਡੇ ਚ। ਰਾਤ ਨੂੰ ਦਸ ਵਜੇ ਰੋਟੀ ਖਾਣ ਸਰਦਾਰ ਜੀ ਖੇਤੋਂ ਆ ਕੇ, ਭਾਂਡਾ ਨਹੀਂ ਅਸੀਂ ਜੂਠਾ ਰਹਿਣ ਦਿੰਦੇ। ਲਓ ਜੀ, ਆਪਣਾ ਤੜਕਾ ਭੁੱਜਦਾ ਹੈਗਾ। ਬਹੁਤ ਸਾਰੇ ਘਰਾਂ 'ਚ ਦੇਖਿਆ ਵੀ ਸਿੰਕ ਭਰੇ ਹੁੰਦੇ ਆ, ਕਹਿੰਦੇ ਆਪਾਂ ਸਵੇਰੇ ਵੇਲੇ ਭਾਂਡੇ ਮਾਂਜਾਂਗੇ ਤੇ ਉਹਦੀ ਮਾਂਜੋ ਹਨਾ, ਤੇ ਜੂਠ ਨਾ ਰੱਖੋ ਘਰੇ। ਤੇ ਤੇ ਆਪਦੀ ਭਾਂਡੇ ਨੇ ਜੂਠ ਤਾਂ ਜੂਠ ਹੀ ਹੁੰਦੀ ਆ ਹਨਾ। ਕਹਿੰਦੇ ਫਿਰ ਬਰਕਤ ਨਹੀਂ ਆਉਂਦੀ ਘਰ ਦੇ ਵਿੱਚ। ਮੈਂ ਤਾਂ ਡੱਬਾ ਵੀ ਧੋਣਾ ਸੀ ਸੁਖਮਨ, ਹੁਣ ਜੋਗੀ ਦਾ ਚਾਹ ਹੈਗੀ, ਇਹਨੂੰ ਕਿਉਂ ਕਿਉਂ ਨਹੀਂ ਤਾਂ ਬਾਹਲਾ ਗੰਦਾ ਹੋਇਆ ਪਿਆ, ਤੇੜਾਂ ਚ ਰੇਤਾ ਕਿਸੇ ਫੇਰ ਹੀ ਕੱਢੂੰ ਚਾਹ।
ਤੇ ਦੀਵਾਲੀ ਵੇਲੇ ਚਾਹ ਦਾ ਭਰਿਆ ਹੋਊਗਾ, ਉਹ ਗਿੱਲਾ ਹੋਊਗਾ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ। ਮੂੰਗੀ ਕਿਹੜੀ ਬੇਬਰੀ ਹੋਈ ਹੈਗੀ, ਗੱਲ ਕਰ ਮੈਂ ਵਧਾਇਆ ਨਹੀਂ ਗਾ ਸੰਭਾਲੀ ਚ। ਜੇ ਮੂੰਗੀ ਸੁੱਕੀ ਦਾਲ ਧਰ ਲਾ, ਫਿਰ ਨਿਕਲਦੀ ਹੈਗੀ ਆ ਵੱਡੀ। ਡੈਡੀ ਲੈਣ ਆਉਣਗੇ ਕਿ ਫੜਾ ਕੇ ਆਊ ਕੋਈ?
ਲੈਣ ਆਉ।
ਲੈਣ ਆਉ। ਚੱਲ ਸਪਰੇਅ ਆਹੀ ਸਪਰੇਅ ਹੈਗੀ। ਅੱਜ ਤੋਂ ਵੀਹ ਦਿਨਾਂ ਨੂੰ ਬਸ ਜੀਰੀ ਵੱਢਣ ਤੇ ਹੋ ਜੂਗੀ। ਇੱਕ ਗਲਾਸ ਪਾਣੀ ਦਾ ਪਾ ਲਿਆ, ਇੱਕ ਗਲਾਸ ਦੁੱਧ ਦਾ ਪਾ ਲਾਂਗੇ। ਸਰਦਾਰ ਜੀ ਹੁਣ ਪੀ ਕੇ ਗਏ ਨੇ। ਡੂਢ ਗਲਾਸ ਪਾ ਲਾਂਗੇ ਦੁੱਧ ਦਾ, ਤਾਂ ਨੀ ਤਿੰਨੇ ਜਣਿਆਂ ਨੂੰ ਮੁੱਕਦੀ ਨਹੀਂ। ਬਾਹਲੀ ਚਾਹ ਕੋਈ ਅੱਜ ਕੱਲ੍ਹ ਪੀਂਦਾ ਨਹੀਂ, ਥੋੜੀ ਥੋੜੀ ਕਈ ਵਾਰੀ ਕਰਾ ਲਾਂਦੇ ਨੇ। ਜਦੋਂ ਆਪਣੇ ਮਿਸਤਰੀ ਵੀ ਲੱਗੇ ਹੁੰਦੇ ਤੇ ਹੋਰ ਪੀਂਦੇ ਹੀ ਨਹੀਂ ਕਿ ਕਰਾਉਂਦੇ ਕਈ ਵਾਰੀ। ਤੇ ਹਜੇ ਮੱਝਾਂ 'ਚ ਜਾਣਾ ਹੈਗਾ, ਪਾਣੀ ਪਿਲਾਉਣਾ, ਗੋਹਾ ਸਿੱਟਣਾ, ਧਾਰਾਂ ਚੋਣੀਆਂ ਨੇਗੀਆਂ। ਹੱਥਾਂ ਤੜਕੇ ਪੂਰੀ ਹਵਾ ਹਵੜਾ ਦਵੜੀ ਰਹਿੰਦੀ ਉੱਥੇ, ਤਾਂ ਹੀ ਨਹੀਂ ਮੈਂ ਉਹ ਦਾਲ ਲਾਹੀ ਗੀ। ਮੈਂ ਕਿਹਾ ਫਿਰ ਮੈਂ ਲੇਟ ਬਾਹਲੀ ਹੋ ਜੂੰਗੀ। ਮੱਝਾਂ 'ਚ ਮੈਂ ਜਾਂਦੀ ਹੁੰਦੀ ਸਾਢੇ ਚਾਰ ਵਜੇ, ਸਵਾ ਚਾਰ ਹੋ ਗਿਆ। ਬਸ ਆਹ ਤੜਕਾ ਲਾ ਕੇ ਨਿਆ ਭਾਂਡਾ ਮਾਂਜ ਦੂੰ, ਨਿਆ ਮਾਂਜ ਦੂੰ, ਇੰਨੇ ਦਾਲ ਰਲ ਜੂਗੀ। ਤੇ ਚਲੋ ਜੀ, ਆਪਾਂ ਫਿਰ ਮਿਲਦੇ ਹਾਂ। ਕਿੰਨੇ ਕੁੰਨੀ ਧੋ ਲਈਏ ਚਾਹ ਪਾਉਣ ਨੂੰ, ਫਿਰ ਮਿਲਦੇ ਹਾਂ ਤੁਹਾਨੂੰ।